ਵੇਚਣੀ
35।
ਕਿੰਨੇ ਦੀ ਤੋਰੀ ਮਣੀ ਤਰਵਾਈ?
ਓ ਮੁੰਡਾ ਤੋਰੀ ਓਏ।
ਟੀਟੂ ਤਰਵਾਈ ਤੇਰਾ ਗਿਆ ਗਿੰਦੀ ਹੋਣਾ ਕਿੰਨੇ?
ਦੱਸਦਾ ਤੈਨੂੰ।
ਨਿਬੜਨ ਵਾਲਾ ਕੰਮ ਦੱਸ ਭਾਈਆਂ ਵਾਲੀ।
ਮੈਂ ਤੈਨੂੰ
ਇੱਕੋ ਹੀ ਵਾਰ ਰੱਸਾ ਫੜ ਕੇ ਮੂਹਰੇ ਲਾ ਕੇ ਲੈ ਜਾਂ ਥੋੜੀ ਜਿਹੀ ਤੇ ਤੈਨੂੰ ਪੈਸੇ ਗਿਣਿਆ ਦੇ।
ਤੈਨੂੰ।
ਬੋਲੀ ਬੋਲੀ।
ਮੈਂ ਕਹਿ ਦਿੱਤਾ ਤੈਨੂੰ।
ਸਿੱਧਾ 1000 ਦਲਾਲੀ ਹੈ, ਵੱਡਾ ਕੰਮ ਨਹੀਂ।
ਮਿਲੇਗਾ।
ਹਾਂ, ਨਹੀਂ ਕਿਤਾ ਹੁੰਦਾ ਕੋਈ ਹੋਊ ਕਿੰਨੇ ਦੀ ਯਾਰ?
ਤੂੰ ਕਹਿ ਦੇ।
ਮੈਂ ਨਾ ਇਹ ਫੜ ਕੇ ਲੈ ਜਾ।
ਉਹ ਇੱਥੇ ਐਂ ਲਾਈ ਜਾਂਦੇ ਆ।
ਉਹ ਆਪਦੇ ਕੋਲੋਂ ਹੀ ਘਰ ਤਾਂ ਘੜ ਦਿੰਦੇ ਹੋ ਯਾਰ, ਆਹ ਲਾ ਕੇ ਫਲਾਣਾ ਲਾ ਕੇ।
ਚੱਲ ਫਿਰ ਤੈਨੂੰ ਕਿਹੜਾ ਜੇ ਤੂੰ ਐਂ ਕੋਲੋਂ ਲਾਈ।
ਕਿੰਨੇ ਦੀ? ਕਿੰਨੇ ਉਹ ਕਿੰਨੇ ਦੀ ਯਾਰ? ਤੂੰ ਰਾਹ ਪੈ ਗਿਆ। ਕਿੰਨੇ ਦੀ ਵੱਡੇ ਭਰਾਵਾ? ਵੀਡੀਓ ਕਿੰਨੇ ਦੀ ਹੋਊ? ਕਿੰਨੇ ਦੀ?
ਉਹ ਕਿੱਥੇ? ਉਹ ਚਰਾਈ ਨਹੀਂ ਮੁੜਦੀ ਜਿਹੜੇ ਰੁਪਏ ਤੂੰ ਲਾਉਣ ਵਾਲਾ।
ਕਿੰਨੇ ਦੀ? ਹਾਂ ਜਾਂ ਨਾ ਕਿੰਨੇ?
40,000 ਦਾ ਪੈਸਾ ਸਾਲ ਚਾਰ ਪਰ ਦਿਨ 4000 ਮਿਲਦਾ ਖਾ ਕੇ ਤਾਂ।
ਕਿੰਨੇ ਦੀ? ਹਾਂ ਜਾਂ ਨਾ ਕਿੰਨੇ ਦੀ ਹੈ ਯਾਰ? ਹਾਂ ਨਾ ਕਿ ਵੀ ਇੰਨੀ ਵੇਚੇ ਲੈ ਭਾਈ ਆਏਂ ਹੀ ਆਹ ਲਾਉਂਦੇ ਆ ਕਹਿੰਦਾ। ਠੀਕ ਆ ਬਾਈ ਯਾਰ, ਗਲਤ ਨਹੀਂ ਗਿਆ ਯਾਰ। ਲਾਸਟ ਕਿੰਨੇ ਦੀ ਭਾਈਆਂ ਵਾਲਾ ਕੰਮ ਕਿੰਨਾ ਹੁੰਦਾ?
35 ਦੀ।
ਕੋਈ ਜਾਇਜ਼ ਵੱਡੇ ਵੀਰ ਯਾਰ, ਜਾਇਜ਼ ਕਿੰਨੇ ਦੀ ਵਾਰ ਰੱਸਾ ਫੜ ਕੇ ਲੈ ਆਇਆ ਯਾਰ?
ਸੋਹਣੇ ਮੂੰਹ ਨਾਲ ਜਾਇਜ਼।
ਕਿੰਨੇ ਦੀ?
ਤੇਰਾ ਕਹਿਣਾ।
ਯਾਰ ਮੈਂ ਹੁਣ ਕੀ ਕਹਾਂ, ਮੈਂ ਨਾ ਵੀ ਨਹੀਂ ਉਹਦਾ ਕੰਮ ਹੁੰਦਾ ਕਰ।
ਨਹੀਂ।
ਗਲਤ ਨਹੀਂ ਕਿਹਾ, ਠੀਕ ਕਹੀ ਆ ਵੱਡੇ ਵੀਰ। ਕਿੰਨੇ ਦੀ ਯਾਰ ਲਾਸਟ ਐਂਡ?
ਉਹ ਡੈਂਗਾ ਲਾਉਂਦਾ ਕਈ ਕਰ
ਲਾਉਣ ਦਾ ਭਰਾਵਾ ਅਸੀਂ ਕਹਿ ਕੇ ਤੁਰ ਜਾਂਦੇ ਆ। ਦੇਖ ਜੀ ਇਸ ਦਾ ਕੰਮ ਕਰ ਦੇਣਾ। ਡੈਂਗਾ ਲਾਉਂਦੇ ਜੀ। ਕੀ ਮੁੱਲ ਇਹਦਾ?
95000।
ਵੇਚੂ ਕਿਹੜਾ?
ਜਿਹੜੇ ਨਾਲ ਮਰਜ਼ੀ।
ਇਧਰ ਬੰਦਿਆਂ ਕੋਈ ਇਧਰ ਆ ਫਸਿਆ ਹੈ।
ਹਾਂਜੀ ਸਰ।
ਕਿੰਨੇ ਦਾ ਸੌਦਾ ਹੋਊ? ਹਾਂ ਜਾਂ ਨਾ?
ਸੌਦਾ ਇਹਦਾ ਹੋਣਾ ਜੀ 75000।
ਇਧਰ ਦੱਸ ਕਿੰਨੇ ਦੀ ਐਂਡ? 75 ਦੇ ਛੱਡ ਬਾਈ ਬਣ ਕੇ ਵੀ ਤੁਸੀਂ ਥਣ ਕੇ ਜੋ ਤੇ ਪੈਸੇ ਗਿਣਗੇ।
ਟਾਟਾ। ਬਸ ਟਾਟਾ ਪਾਟਾ ਜੀ।
ਕਿੰਨੇ ਐਂਡ?
ਇੰਨੇ ਦੇ।
ਐਂਡ ਹਾਂ ਜਾਂ ਨਾ?
ਆਹ ਤਾਂ ਹੈਗਾ ਜੀ।
ਹਾਂ।
ਆਹ ਤੇ ਤੇਰੇ ਲਈ।
ਗੱਲ ਤਾਂ ਯਾਰ ਦੂਰ ਹੈ ਕੰਮ ਵੱਡੇ ਵੀ ਯਾਰ।
ਬੱਚੀ।
ਕੱਚੀ ਆ ਇਹ।
ਬੱਚੀ ਬਹੁਤ।
ਅੰਦਰ ਵਾਲਾ ਕੰਮ ਹੁੰਦਾ ਕਰ
ਭਾਜੀ ਤੁਹਾਡੇ ਬੰਦੇ ਐ ਕਰਦੇ ਆ।
ਯਾਰ ਹੋ ਸਕਦਾ ਲਾਉਣ ਯਾਰ ਹੈ ਛੋਟ ਪਤਲੀ ਥੋੜੀ ਇਹਦਾ ਕੰਮ ਵੱਡਾ।
ਸਹੀ ਆ ਤੇਰਾ ਜੋਨੀ ਕਿੱਥੇ ਫਿਰਦਾ?
ਨਹੀਂ, ਮਾਲ ਮੇਰਾ ਬਿਲਕੁਲ ਦਿਮਾਗ ਸਹੀ ਹੈ, ਕੱਚੀ ਆ ਜੀ ਯਾਰ। ਐਂਡ ਕਿੰਨਾ ਹੋਊ?
ਬਸ।
ਐਂਡ ਵਾਲਾ ਕੰਮ ਹਜੇ ਕੱਚੀ ਕੱਚੀ ਇਹ ਦੇਖ ਲੈ, ਲੈ ਹਜੇ ਪਾਇਆ ਕੀ ਹੋਇਆ ਹੋਊ ਕਿੰਨੇ ਦੀ?
ਬਸ।
ਤੂੰ ਐ ਕਿ ਵੀ ਐ ਫੜ ਕੇ ਪੈਸੇ ਗਿਣਦਾ ਹੋ ਜੇ।
75000 ਦੀ।
ਐਂਡ ਲਾਸਟ the last and ਕਿੰਨਾ ਹੋਊ ਯਾਰ? ਹਾਂ ਜਾਂ ਹਾਂ ਜਾਂ ਨਾ?
75, 75। 75।
ਸੌਹਾਂ ਨਾਲ ਨਹੀਂ ਸੌਦੇ ਹੁੰਦੇ, ਵੇਚਣ ਵਾਲੀ ਗੱਲ ਹੁੰਦੀ ਹੈ।
ਬੱਚੀ ਦੀ ਵੀ ਕਦਰ ਕਰ ਸੋਹਣਿਆ।
ਬਿਲਕੁਲ ਕਰਦੇ, ਬੱਚੀ ਵੀ ਕਦਰ ਕਰਦੇ, ਤੇਰੀ ਵੀ ਕਦਰ ਕਰਦੇ ਆ।
ਬਸ ਕਦਰ ਕਰ ਲੈ।
ਕੱਲੀ ਬੱਚੀ ਕਦਰ ਥੋੜੀ ਕਰਾਂਗੇ।
ਕਰ ਫਿਰ।
ਬੋਲੀ ਬੋਲੀ ਤੂੰ ਵੀ ਕਰਨਾ ਕਦਰ ਕਿਵੇਂ ਹੋਊ?
ਤਿੰਨ ਉੱਤੇ 70 ਤੋਂ ਲੈ ਜਾ ਬਸ। ਤੈਨੂੰ ਕਹਦਾ ਜੋਨੀ, ਜੇ 100 ਵੀ ਕਿਸੇ ਨੂੰ ਕਹਦਾ ਹੋਵੇ ਤਾਂ ਕਹਿ ਦੀ। ਮੱਝ ਦਾ 80 ਤੋਂ ਘੱਟ ਰਾਹ ਹੀ ਨਹੀਂ ਦਿੱਤਾ ਕਿਸੇ ਨੂੰ ਬੱਚੀ ਦਾ।
ਯਾਰ ਗਲਤ ਹੈ ਕੰਮ। ਜਾਇਜ਼ ਕਿੰਨੇ ਐਂਡ ਵਾਲਾ ਕੰਮ ਕਿੰਨਾ
ਇਹ ਕੋਈ ਹੋਰ ਦੁੱਧ ਪੀਣਾ ਆ ਗਿਆ ਗਰੀਬ ਵਿਚਾਰਾ, 80 ਦਾ ਆਪਰੇਸ਼ਨ ਨਹੀਂ।
ਐਂਡ ਕਿੰਨਾ ਹੁੰਦਾ?
ਬਸ 80 ਦੇ 75 ਦਾ ਹੀ।
ਕਿੰਨੀ ਚੱਲੂ ਯਾਰ? ਹਾਂ, ਇਹ ਮੈਨੂੰ ਹੈਗਾ ਇਹ ਅੰਦਰ ਆ ਕੇ ਹੁੰਦਾ ਹੁੰਦਾ ਕਰ ਦਿੰਦੇ ਆ ਮਹਾ। ਇਹ ਕਹਿੰਦਾ ਬੜਾ ਹੀ ਬਾਹਰ ਲੱਗੀ ਜਾਂਦੇ ਆ।
ਆ ਸਰਪੰਚ ਭਿੰਦਰ ਰਾਜੂ,
ਹਾਂ, ਉਹ ਤੇ ਗੱਲ ਠੀਕ ਹੈ, ਜਿਹਦੇ ਜਿਹਦੇ ਚੱਲਦੀ ਆ ਬਈ ਆਊਗਾ ਉਹਨਾਂ ਚਿਰ ਦਾ।
ਇੱਕ ਘਰ ਨਹੀਂ
ਲੈ ਲਓ, ਲੈ ਲਓ ਯਾਰ।
ਰੇਟ ਵਾਲਾ ਫਰਕ ਵਾਲਾ, ਮੈਂ ਤੈਨੂੰ ਐਂ ਕਿਹਾ, ਮੈਂ ਕਿਹਾ ਇਹ ਅੰਦਰਲੇ ਪਾਸੇ ਲੱਗ ਗਿਆ
ਕਿੰਨਾ ਕੁ ਕਹਿੰਦੇ ਤੂੰ
ਇਹਦੇ ਚੋਂ।
ਅੱਧੀ ਚ ਕਿੰਨੇ?
ਹਾਂ, ਖੁਸ਼ ਹੋ ਕੇ ਜਿੰਨੇ ਮਰਜ਼ੀ ਛੱਡ ਦੇ।
ਅੱਛਾ,
ਹਾਂ, ਚਾਹੇ 5 7 ਜਿਹੜਾ ਛੱਡਦਾ। ਕਿੰਨੇ ਦੀ ਹੋਊ?
ਇਹਦੇ
ਕਿੰਨੇ ਦੀ ਹੋਊ ਐਂਡ?
ਨਾ ਦਿੱਤੇ ਗਿਆ ਭੈਣ ਤੋਂ ਚਾਚਾ ਇਹਨਾਂ ਨੂੰ ਵੀ ਬੱਚੀ ਫੜ ਕੇ ਲੈ ਜਾ।
ਹਾਂਜੀ, ਕਿੰਨੇ ਦਾ ਹੋ ਜੂ ਯਾਰ ਫਿਰ? ਹੋ ਕਿੰਨੇ ਦੀ ਹੋਊ? ਹਾਂ, ਕਿੰਨੇ ਦੀ? ਹਾਂ ਜਾਂ ਨਾ?
ਮੈਂ ਤੈਨੂੰ ਕੁਝ ਕਹਿਣ ਡਿਆ ਹੈ, ਬਾਈ ਕਹਦਾ ਹੋਏਗਾ।
ਮੁੱਲ ਹੀ ਲਾਉਂਦਾ।
ਕਿੰਨੇ ਦੀ? ਐਂਡ ਕਿੰਨਾ ਹੁੰਦਾ ਯਾਰ? ਨਵੇੜ ਵਾਲੀ ਗੱਲ ਕਹਿ। ਠੀਕ ਹੈ, ਚਲੋ ਜੀ, ਲਓ ਜੀ,
ਚੰਗੀ ਲੱਗਦੀ ਫੜ ਕੇ ਲੈ।
ਦੇਖ
ਇਹ ਦੂਰਾ ਮੈਂ ਦੇਖ ਲਿਆ ਸਾਵਿਆਂ ਦੀ, ਸਾਵਿਆਂ ਦੀ ਧੱਕਾ ਭਾਜੀ।
ਹਾਂ
ਇਹ ਵੀ ਚਾਚੇ ਨੇ ਕਹਿਦਾ ਜਾ ਫੜ ਜੋ
ਦੇਖ ਲੈ ਭਰਾਵਾ। ਨਹੀਂ, ਆਪਾਂ ਵੀ ਗਲਤ ਨਹੀਂ ਕਿਹਾ,
ਬਾਲੇ ਲੱਗੀ ਜਾਂਦੇ ਆ, ਬਾਲੇ ਲੱਗੀ ਜਾਂਦੇ ਆ।
ਭਾਈ ਜੀ, ਮਸਤਾਕ ਨੂੰ ਪੁੱਛ ਨਹੀਂ ਕਿੰਨੇ ਪੈਸੇ ਲਾਉਂਦਾ।
ਉਹ ਤਾਂ ਭਾਈ ਉਹਨਾਂ ਦੀ ਉਹ ਹੈ।
ਸੈਟਲ ਬਾਹਰ ਗਿਆ ਉਹਦਾ ਨਾ
ਹਾਂ,
ਪੈਸੇ।
ਠੀਕ ਆ, ਤੋਰੀ ਮਾੜੀ।
3 ਮਿੰਟ ਦੀ ਕੱਢਣੀ ਹੈ।
ਠੀਕ ਹੈ, ਕਰ ਦਿਆਂਗੇ ਤੋਰੀ। ਇਹ ਜਰਸੀ ਸਾਹੀਵਾਲ ਕ੍ਰੋਸ ਚ ਆ।
ਬੋਲਦਾ ਕੀ ਬਣਾ।
ਮੁੱਲ ਵਾਲੇ ਸਾਡੇ ਵੇਚਣ ਵਾਲਾ ਦੱਸ ਆਪਾਂ ਤਾਂ
ਉਹ ਮੈਂ ਪਾਸ ਨਹੀਂ ਕਰੀ ਵਾਲੇ, ਉਹ ਬੰਦੇ ਨੇ ਪਾਸ ਕਰੀ ਆ।
ਕਿੰਨੇ ਦੀ?
ਇੱਕੇ ਵਾਰੀ ਕਹਿਣਾ ਬਸ ਯਾਰ, ਮੈਂ ਫੜ ਕੇ ਬਾਹਰ ਚੱਕ।
ਇੱਕੋ ਵਾਰੀ ਕਹੇ ਆ।
ਮੈਂ ਕਿਹਾ ਵੀ ਥੋੜੀ ਸਿੱਧੀ ਬਾਤ ਕਰ ਰਹੀ ਉੱਥੇ ਆ ਕੇ ਮੈਨੂੰ
ਓਏ ਖਾਮ ਵੀ ਸੁਣਿਆ ਯਾਰ, ਓਏ ਸੁਣਿਆ ਕਿਉਂ ਨਹੀਂ ਯਾਰ?
ਉਹ ਨਹੀਂ ਕੌਣ ਸੁਣਾ ਮੈਨੂੰ ਨਹੀਂ ਪਤਾ ਕਿਵੇਂ।
ਐਂਡ ਕਿੰਨੇ ਦਾ ਹੋਊ ਯਾਰ? ਵੇਚਣੀ ਕਿੰਨੇ ਦੀ ਹੈ?
ਮੈਂ ਤੈਨੂੰ ਕਹਿ ਤਾ ਯਾਰ, ਆਪਾਂ ਗਲਤ ਗੱਲ ਨਹੀਂ ਯਾਰ, ਮੈਨੂੰ ਮੁੱਲ ਲਾਈ ਯਾਰ ਜੋਨੀ ਯਾਰ।
ਕੋਈ ਰਾਹ ਵਾਲੇ ਦੀ ਗੱਲ ਕਰ ਯਾਰ, ਸੌਦਾ ਕਰਨ ਵਾਲਾ ਇੱਥੇ ਬੈਠੋ, ਰਾਹ ਲੱਗਦੀ ਵਾਲੀ ਗੱਲ ਕਰ, ਐਂਡ ਹੋਊ ਕਿੰਨੇ ਦਾ?
ਬਾ ਮੈਂ ਤੈਨੂੰ ਕਹਿ ਤਾ ਪਰ ਨਹੀਂ ਯਾਰ, ਮੈਂ ਤੈਨੂੰ ਗਲਤ ਗੱਲ ਨਹੀਂ ਕਹੀ।
ਓ ਯਾਰ ਕੋਈ ਰਾਹ ਪਾ ਯਾਰ ਬਾਈ ਬਾਈ। ਕਿੰਨੇ ਦੀ? ਕਿੰਨੇ ਦੀ ਲਾਸਟ ਐਂਡ? ਹਾਂ ਜਾਂ ਨਾ?
ਹੁਣ 500 ਮਾਰ।
ਓਏ 5-400 ਕਿਤੇ ਸੌਦੇ ਤੇ ਮੈਂ ਮੈਥੋਂ ਲੈ ਲਈ 500।
ਮੈਂ ਇੱਥੇ ਸਭ ਬੋਲ ਮੈਂ ਉਹਨੂੰ ਮੈਂ ਤਾਂ ਰਵਾ ਕਹਿ ਵੀ ਆਪਣੀ ਗਊ ਦੀ ਕਸਮ ਸਾਡੇ ਰਵਾ ਤੋਂ ਘੱਟ ਰਾੜ।
ਹਾਂ ਨਾ, ਮੈਥੋਂ ਲੈ ਲਈ 500 ਜਾਂ ਮੈਥੋਂ ਲੈ ਲਈ 500। 500 ਪਿੱਛੇ ਕੋਈ ਸੌਦਾ ਛੱਡ ਕੇ ਜਾਵਾਂਗੇ ਯਾਰ? ਕੋਈ ਵੇਚਣ ਵਾਲੀ ਗੱਲ ਰਾਹ ਪਾ ਜਿਹੜਾ
ਮੈਂ ਤੇਰੇ ਬਲ ਕੀ ਅੱਠ ਪੱਟ ਮਾਰਦਾ ਨਹੀਂ ਫੇਰ ਨਹੀਂ ਪਤਾ।
ਅੰਦਰ ਪਏ ਆ ਵੀ ਤੈਨੂੰ ਅੰਦਰ ਗਿਆ। ਕਿੰਨੇ ਦੀ ਫਿਰ?
ਉਹ ਨਹੀਂ ਵੇਚਣੀ ਮੈਂ ਤੈਨੂੰ ਸਿੱਧੀ ਗੱਲ ਦੱਸਾਂ, ਮੈਨੂੰ ਉਹ ਲਾਉਂਦੇ ਆ।
ਓਏ ਕਿੰਨੇ ਦੀ ਯਾਰ? ਕਿਹੜਾ ਲਾ ਗਿਆ ਯਾਰ ਤੂੰ ਐਵੇਂ? ਇਹ ਪਹਿਲਾਂ ਵੱਟਾਂ ਪਾ ਦੇਣਾ ਵੀ ਆ ਸਾਨੂੰ ਐ ਹੁੰਦਾ ਐ ਹੁੰਦਾ ਵੀ ਬੰਦਾ ਸੌਦਾ ਕਰ ਹੀ ਨਾ ਸਕੇ। ਸਾਨੂੰ ਕੀ ਕੋਈ ਤੈਨੂੰ ਲੱਖ ਲਾ ਜੇ, ਚਾਹੇ ਤੈਨੂੰ ਲਾ ਦੇ ਕੋਈ 10, ਚਾਹੇ ਤੈਨੂੰ ਕੋਈ ਲੱਖ ਲਾ ਦੇ, ਚਾਹੇ ਤੈਨੂੰ ਲਾਵੇ ਕੋਈ 10, ਉਹਨਾਂ ਨੇ ਆਪਦੀ ਮਰਜ਼ੀ ਕਰਨੀ, ਅਸੀਂ ਆਪਦੀ ਮਰਜ਼ੀ ਕਰਨੀ ਹੈ।
ਮੈਂ ਵੀ ਉਹਨਾਂ ਨੂੰ ਆਹੀ ਗੱਲ ਕਹੀ ਹੈ ਤੇ ਮੈਂ ਤੈਨੂੰ ਐ ਲੈ ਲਓ ਆ ਲਓ।
ਖਰਚੇ ਵੀ ਦੇਖਣੇ ਆ ਸਾਨੂੰ। ਹੱਥ ਕਰ, ਹੱਥ ਤਾਂ ਕਰ ਲੈ ਯਾਰ, ਕਿੰਨੇ ਦਾ ਐਂਡ?
ਇਹਦੇ ਚੋਂ ਦੱਸ ਕਿੰਨੇ ਛੱਡ ਕੇ ਸੌਦਾ ਦਾ ਕਿੰਨੇ ਦਾ ਇਹ ਹੋਣਾ ਹੈ?
ਉਹ ਨਹੀਂ ਭਰਾਵਾ ਵੇਚਣੀ ਨਹੀਂ, ਉਹ ਨਹੀਂ, ਉਹ ਨਹੀਂ, ਉਹ ਨਹੀਂ ਵੇਚਣੀ ਬਾਈ ਯਾਰ।
ਉਹ ਹੋਣਾ ਬਣਾ ਯਾਰ ਕਿੰਨੇ ਦਾ ਯਾਰ ਰਾਹ ਪਾ ਗੱਲ ਨੂੰ ਬੋਲੀ ਬੋਲੀ 1500 ਪਿੱਛੇ ਮੈਂ ਛੱਡ ਕੇ ਜਾਊ ਯਾਰ।
ਹਾਂ, ਘੱਟ ਘੱਟ।
ਆਹ ਘੱਟ ਹੁੰਦੀ ਹੈ?
ਨਹੀਂ ਵੇਚਣੀ ਭਰਾਵਾ, ਉਹ ਨਹੀਂ ਵੇਚਣੀ, ਨਹੀਂ ਉਹ ਨਹੀਂ ਹੁਣ ਆਪਣਾ ਕੰਮ।
ਕਿੰਨੇ ਦੀ? ਆਹ ਘੱਟ ਹੁੰਦੀ ਹੈ? ਉਹ ਕਿਵੇਂ ਹੋਊ, ਕਿਵੇਂ ਯਾਰ?
ਉਹ ਯਾਰ ਮੈਨੂੰ ਐ ਤੇ ਲਾਈ ਜਾਂਦੇ, ਤੂੰ ਹੋਰ ਚੱਕਰ 'ਚ ਪਈ ਫਿਰਦਾ।
ਲਾਈ ਜਾਣ ਦੇ, ਮੈਂ ਕਹਿ ਕੇ ਤੁਰ ਜਾਣਾ ਲਾਉਣ ਨੂੰ ਕੀ ਉਹ ਹੈ ਕੋਈ ਜਿਹੜੇ ਗਿਣੇ ਉਹਦਾ ਉਹ ਪਤਾ ਹੁੰਦਾ ਵੀ ਆਹ ਗਿਣ ਤੇ ਜੇਬ ਚ ਪੈਣ ਵਾਲੀ ਗੱਲ ਕਰ।
ਉਹ ਨਹੀਂ ਬਈ। ਉਹਨਾਂ ਨੇ 42 ਜੀ ਕਹਿੰਦਾ, ਮੈਂ ਤੈਨੂੰ ਰਵਾ ਜੀਗਾ ਫੇਰ ਵੀ ਮੈਂ ਲਾ ਕੰਮ ਘੱਟ ਕਰ ਪਰ ਨਿਬੜਿਆ ਯਾਰ।
ਬੋਲੀ ਬੋਲੀ ਕਰ ਯਾਰ। ਯਾਰ ਜੇਬ ਨਿਬੜਨ ਵਾਲਾ ਕੰਮ ਕਿਵੇਂ ਹੈ?
ਨਹੀਂ ਨਹੀਂ, ਮੈਂ ਚੁੰਨੇ ਉਹਨਾਂ ਮੱਥਾ ਨਾ ਮਾਰ ਯਾਰ, ਉਹ ਨਹੀਂ ਘੱਟ ਕਰ।
ਲਾ ਭਾਈ ਰਾ ਉਹ ਪਾ ਦੇ ਰਾ ਯਾਰ। ਕੀ ਕੀ ਕਹਿਣਾ ਫਿਰ? ਐਂਡ ਕਿੰਨਾ? ਹਾਂ ਜਾਂ ਨਾ, ਹਾਂ ਜਾਂ ਨਾ ਚਾਹ ਜਾਵੇ।
ਮੈਂ ਬੱਟਾ ਮੈਂ ਚੱਕ ਲਈ।
ਉਹ ਕਿੰਨੇ ਦੀ?
ਤੇਰੀ ਨੀ ਕੀ
ਇਸੇ ਦੀ ਹੋਣੀ ਚਾਹੀਦਾ। ਕਿੰਨੇ ਦੀ? ਉਹ ਕਿੰਨੇ ਦੀ? ਕਿੰਨੇ ਦੀ? ਹਾਂ ਜਾਂ ਨਾ।
ਪੱਲਾ ਖਾਣ ਵਾਲੀ ਆ, ਫੜ ਕੇ ਲੈ ਜਾ।
ਉਹ ਯਾਰ ਦੂਰ ਹੈ ਕੰਮ ਬੜੇ ਭਾਈ ਯਾਰ, ਖਰਚੇ ਹੀ ਪੈਣੇ, 4-5000 ਰੁਪਏ ਖਰਚਾ ਪੈ ਜਾਂਦਾ ਤੋਂ।
ਉਹ ਨਹੀਂ ਦੂਰ ਭਰਾਵਾ ਯਾਰ, ਆਪ ਨੂੰ ਪਿੰਡਾਂ 'ਚ ਨੀ ਕੋਈ ਦਿੰਦਾ ਯਾਰ।
ਲਾ ਵੇਚਣ ਵਾਲਾ ਕੰਮ ਮਿਲਿਆ ਕਰੋ, ਐ ਕਿ ਵੀ ਐ ਫੜ ਕੇ ਲੈ ਜਾ।
ਨਹੀਂ, ਮੈਂ ਫੜਾਉਣ ਵਾਲੀ ਗੱਲ ਕੀਤੀ ਲਾ ਖਾਣ ਵਾਲੀ, ਫੜ ਕੇ ਲੈ ਜਾ ਬਸ।
ਕਿੰਨੇ ਦੀ ਬੋਲੀ ਕਰ? ਲਾ ਖਮ ਡੇਂਗੀ ਦੀ।
ਨਹੀਂ, ਮੈਂ ਵੇਚਣੀ ਨਹੀਂ ਯਾਰ।
ਦੇਖ ਕੱਚੀ ਬਿੱਲੀ ਨਹੀਂ ਗਈ।
ਉਹ ਨਹੀਂ ਵੇਚਣੀ, ਫੜਦੇ ਕਿਉਂ ਮੱਥਾ।
ਉਹ ਪਤਲੀ ਐ, ਕ੍ਰੋਸ ਅੰਗਾ ਯਾਰ ਸਾਰਾ ਇੱਕ HF ਹੈ।
ਉਹ ਨਹੀਂ ਭਰਾਵਾ, ਉਹ ਕੱਲ ਹੱਥ ਨੇ ਆਈ ਬੈਠ ਨੇ, ਪੱਠੇ ਨਹੀਂ ਖਾਦੇ ਕਿ ਭੈਣ ਚੋ ਉੱਤਰ ਗਈ ਯਾਰ।
ਉਹ ਯਾਰ
ਕੁੜੀ ਸ਼ੀਰ ਲੱਗੀ ਪਈ ਸੀ।
ਠੀਕ ਹੈ ਫਿਰ, ਗਲਤ ਨਹੀਂ ਗਿਆ ਹੁਣ।
ਉਹ ਨਹੀਂ ਯਾਰ, ਉਹ ਨਹੀਂ, ਮੈਂ ਕਿਹਾ ਕਿਉਂ ਮੱਥਾ ਮਾਰਦਾ ਯਾਰ।
ਓਏ ਹੋਣ ਦਿਆ ਕਰੋ ਯਾਰ। ਮੱਥਾ ਮਾਰਦੇ ਆ, ਸਾਡਾ ਜੀ ਕਹਿੰਦਾ ਮੱਥਾ ਮਾਰਨੇ ਨੂੰ ਸੌਦਾ ਹੋਵੇ ਤੇਰੇ 2 ਰੁਪਏ ਜੇਬ ਚ ਪੈਣ, ਅਸੀਂ ਗਾਂ ਵਾਲੇ ਬਣ ਗਏ।
ਉਹ ਨਹੀਂ ਯਾਰ, ਸਾਡਾ ਚੀਨੀ ਗੱਲ ਤੜਕੇ ਦੀ ਬੈਠ ਫੜਾਈ ਹੁੰਦੀ ਭੈਣ ਦੋ ਪੈਸੇ ਹੁੰਦੇ ਹੁੰਦੇ।
ਛੱਡ ਛੱਡ ਦੇ
ਉਹ ਨਹੀਂ ਜੁੰਨੀ ਲਾ ਯਾਰ।
ਯਾਰ, ਕੱਚੀ ਗੱਲ ਕਰੀ ਹੁਣ।
ਉਹ ਨਹੀਂ ਜੁੰਨੀ, ਆਪਾਂ ਨਹੀਂ, ਛੱਡ ਦੇ।
1.25 ਲੱਖ ਦੀ ਕਹਿਤਾ ਇਹ ਡੂੜ ਦੇ ਜਾਂਦਾ। ਹਾਂ ਉਹ ਠੀਕ ਹੈ।
ਉਹ ਨਹੀਂ ਜੁੰਨੀ ਬਸ।
ਓਏ ਕਿਉਂ, ਮੈਂ ਉਹਨੂੰ ਪੁੱਛਿਆ ਵੀ ਨਹੀਂ।
ਉਹ ਨਹੀਂ, ਉਹ ਨਹੀਂ ਤੇ ਭਰਾ ਮੈਨੂੰ ਵੱਧ ਪੈਸੇ ਲੱਗੀ ਜਾਂਦੇ ਆ ਮੈਂ।
ਲੱਗਣ ਲਗਾਉਣ ਦਾ ਮੈਂ ਕਹਿ ਕੇ ਤੁਰ ਜਾਣਾ, ਲੱਗਣ ਲਗਾਉਣ ਦਾ ਕਿਹੜੀ ਗੱਲ ਹੈ?
ਉਹ ਨਹੀਂ, ਮੈਂ ਤੇਰੇ ਸਾਹਮਣੇ ਆਇਆ, ਸਾਹਮਣੇ ਆਇਆ।
ਲਮਕਾਈ ਜਾਣਾ ਤੇ ਫਿਰ ਤਾਂ ਮੁੜ ਕੇ ਮਾਰੀ ਜਾਈ ਸੈਂਤਾ ਵੀ ਲੈ ਜਾਓ। ਠੀਕ ਹੈ,
ਉਹ ਨਹੀਂ,
ਠੀਕ ਹੈ, ਗਲਤ ਨਹੀਂ ਗਿਆ ਹੋਣ ਦੇ ਕੰਮ,
ਉਹ ਨਹੀਂ, ਮੈਂ ਲਾਉ।
ਤੇਰੀ ਮਰਜ਼ੀ ਹੈ। ਲੈ ਭਾਈ, ਇਹ ਤਾਂ ਕਹਿੰਦਾ ਮੈਨੂੰ ਐ ਤੇ ਐਂ ਲੱਗਦਾ, ਮੈਂ ਆਹ ਕੰਮ ਕਹਿੰਦਾ ਮਾੜੇ ਦਾ ਕੰਮ ਫੜ ਕੇ। ਹਾਂ ਠੀਕ ਹੈ, ਚਲੋ ਜੀ। ਉਹ ਬਲਕਾਰਾ ਪਾਸ ਕਰੀ ਜਾਂਦਾ ਸੱਚ।